ਮੈਂ ਬੇਬੇ ਨੂੰ ਲੈ ਕੇ ਆਉਣੀ ਆ ਅੱਜ। ਬੇਬੇ ਨੂੰ ਮੈਂ ਕਿੰਨੇ ਵਾਰ ਕਿਹਾ ਵੀ ਤੁਸੀਂ ਏਸੀ 'ਚ ਪੈ ਜਾਇਆ ਕਰੋ, ਪਤਾ ਨਹੀਂ ਕਿਉਂ ਹੀ ਨਹੀਂ ਮੇਰੀ ਗੱਲ ਸੁਣਦੇ। ਲੈ ਕੇ ਆਉਣੀ ਆ ਮੈਂ ਹੁਣ ਬੇਬੇ ਨੂੰ, ਪਾਉਣੀ ਆ ਏਸੀ ਦੇ ਵਿੱਚ। ਬੇਬੇ, ਬੇਬੇ,
ਹਾਂ।
ਆ ਜਾਓ ਇੱਥੇ ਏਸੀ 'ਚ ਆ ਜਾਓ।
ਏਸੀ ਚ ਤਾਂ ਪੁੱਤ ਕੀ ਕਰੂੰ ਮੈਂ?
ਬੇਬੇ, ਤੁਸੀਂ ਹਮੇਸ਼ਾ ਹੀ ਐਂ ਕਹਿ ਦਿੰਦੇ ਹੋਗੇ, ਅੱਜ ਤਾਂ ਮੈਂ ਤੁਹਾਨੂੰ ਲੈ ਕੇ ਜਾਊਂਗੀ।
ਉਹ ਤਾਂ ਅੱਗੇ ਕਿਹੜਾ ਅਸੀਂ ਏਸੀਆਂ 'ਚ ਬਹਿੰਦੇ ਸੀ।
ਫਿਰ ਕਿਉਂ ਨਾ ਦਾਦੀ, ਹੁਣ ਤਾਂ ਏਸੀ ਆਏ ਗਏ।
ਨਾ ਅਸੀਂ ਕੂਲਰ 'ਚ ਬਹਿੰਦੇ ਸੀ, ਨਾ ਪੱਖਿਆਂ 'ਚ ਬਹਿੰਦੇ ਸੀ। ਮੁੜਕਾ ਆ ਜਾਂਦਾ, ਮੁੜਕਾ ਤੋਂ ਬਸ ਪਿੰਡਾ ਠੰਡਾ ਹੋ ਜਾਂਦਾ।
ਨਾ ਹੀ ਤਾਂ ਦਾਦੀ ਇੱਥੇ ਪੱਖਾ ਲੱਗਾ ਹੋਇਆ, ਤੁਸੀਂ ਇੰਨੀ ਗਰਮੀ 'ਚ ਕਿਵੇਂ ਪਏ ਹੋਗੇ? ਬੇਬੇ, ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਤੁਸੀਂ ਕੂਲਰ ਵੀ ਨਹੀਂ ਲਾਇਆ, ਮੈਂ ਲਾਉਣੀ ਆ ਤੁਹਾਨੂੰ ਕੂਲਰ।
ਬਸ ਧੀਏ, ਨਾਲ ਨਾ ਲੱਗੀ ਕੂਲਰ ਦੇ।
ਨਹੀਂ, ਕੋਈ ਨਾ ਦਾਦੀ।
ਨਹੀਂ, ਮੈਨੂੰ ਲੋੜ ਨਹੀਂ ਕੂਲਰ ਦੀ। ਮੈਂ ਕਿਹਾ ਨਹੀਂ, ਨਾ ਲਾ।
ਫਿਰ ਤੁਸੀਂ ਉੱਥੇ ਏਸੀ 'ਚ ਆ ਜਾਓ।
ਏਸੀ ਨੂੰ ਕੀ ਹੋ ਰਹੀ, ਹਵਾ ਆਉਂਦੀ ਹੈ ਰੱਬ ਦੀ।
ਨਹੀਂ, ਤੁਸੀਂ ਆਓ ਏਸੀ 'ਚ ਆਓ ਇੱਥੇ।
ਨਹੀਂ ਪੁੱਤ।
ਦਾਦੀ, ਤੁਹਾਨੂੰ ਤਾਪਮਾਨ ਪਤਾ ਕਿੰਨਾ ਹੋਇਆ ਪਿਆਗਾ? ਸੰਤਾਲੀ ਡਿਗਰੀ ਤਾਪਮਾਨ ਹੋ ਰਿਹਾ, ਤੁਸੀਂ ਇੱਥੇ ਬਿਮਾਰ ਹੋ ਜਾਓਗੇ ਗਰਮੀ ਦੇ ਵਿੱਚ।
ਨਹੀਂ ਪੁੱਤ, ਅੱਜ ਤੱਕ ਨਹੀਂ ਬਿਮਾਰ ਹੋਈ, ਹੋ ਕਿੱਥੋਂ ਹੋ?
ਨਹੀਂ ਦਾਦੀ।
ਅਸੀਂ ਤਾਂ ਝੱਲੀਆਂ ਹੋਈਆਂ ਗਰਮੀਆਂ।
ਸੰਤਾਲੀ ਡਿਗਰੀ ਤਾਪਮਾਨ ਬਹੁਤ ਹੁੰਦਾ ਦਾਦੀ।
ਐਸੇ ਤਾਂ ਪੁੱਤ ਮੈਂ ਸੰਨੀਆਂ ਪਾ ਦੇਣੀ ਮੈਂ ਸਾਨੂੰ ਪਾਣੀ ਪਿਆ ਦਿੰਦੀ, ਕੱਪੜੇ ਧੋ ਲੈਂਦੇ, ਤਾਂ ਸਾਰਾ ਦਿਨ ਨਹੀਂ ਟਿਕਦੀਆਂ ਤੇ।
ਦਾਦੀ, ਫਿਰ ਹੁਣ ਤਾਂ ਤੁਸੀਂ ਐਸ਼ ਕਰ ਲਓ।
ਹੁਣ ਕੀ ਕਰੂੰਗੀ ਪੁੱਤ, ਦੱਸ? ਹੁਣ ਪਈਆਂ ਮੈਂ ਵਧੀਆ ਆਉਂਦੀ ਹੈ ਬਾਹਰ ਦੀ ਹਵਾ।
ਦਾਦੀ, ਫਿਰ ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਜੇ ਤੁਸੀਂ ਮੇਰੀ ਗੱਲ ਨਾ ਮੰਨੀ, ਫਿਰ ਮੇਰੇ ਤੁਹਾਡੇ ਨਾਲ ਕੱਟੀ ਆ।
ਪੁੱਤ, ਗੱਲ ਮੰਨਣ ਨੂੰ ਕੀ ਹੈ?
ਮੈਂ ਫਿਰ ਤੁਹਾਡੇ ਨਾਲ ਬੋਲਣਾ ਨਹੀਂ, ਮੈਂ ਜਾਂਦੀ ਹਾਂ। ਮੈਂ ਦਾਦੀ ਨੂੰ ਇੱਕ ਵਾਰ ਫਿਰ ਤੋਂ ਮਨਾ ਕੇ ਦੇਖਦੀ ਹਾਂ। ਦਾਦੀ ਤਾਂ ਬੱਚਿਆਂ ਵਾਂਗੂ ਕਰੀ ਜਾਂਦੇ ਨੇ, ਇੰਨੀ ਗਰਮੀ ਹੋ ਰਹੀ ਹੈ। ਮੈਂ ਫਿਰ ਤੋਂ ਜਾਂਦੀ ਹਾਂ।
ਦਾਦੀ, ਤੁਸੀਂ ਪੱਕਾ ਮੇਰੇ ਨਾਲ ਨਾ ਗਏ? ਮੈਂ ਤੁਹਾਨੂੰ ਅੱਜ ਤੋਂ ਬਾਅਦ ਕਦੇ ਨਹੀਂ ਬੁਲਾਉਣਾ। ਤੁਸੀਂ ਮੇਰੇ ਨਾਲ ਉੱਥੇ ਚੱਲੋ।
ਇੰਨੀ ਹਿੰਡ ਕਿਉਂ ਕਰਦੀ ਹੈ ਪੁੱਤ? ਮੈਂ
ਦਾਦੀ, ਤੁਸੀਂ ਤਾਂ ਬੱਚਿਆਂ ਵਾਂਗੂ ਕਰੀ ਜਾਂਦੇ ਹੋ। ਚਲੋ ਉੱਥੇ। ਦਾਦੀ, ਫਿਰ ਪੱਕਾ ਤੁਸੀਂ ਨਹੀਂ ਜਾਣਾ ਹੈਗਾ?
ਪੁੱਤ, ਮੈਂ ਨਹੀਂ ਜਾਣਾ।
ਦਾਦੀ, ਫਿਰ ਅੱਜ ਤੋਂ ਬਾਅਦ ਮੈਂ ਤੁਹਾਨੂੰ ਬੁਲਾਉਂਦੀ ਨਹੀਂ, ਕੱਟੀ ਆ।
ਕੀ ਕਰਾਂ ਹੁਣ? ਜੇ ਤਾਂ ਮੈਂ ਉੱਥੇ ਜਾਂਦੀ ਤਾਂ ਤਾਂ ਉਹਦੀ ਮਾਂ ਲੜਦੀ ਹੈ। ਇੱਥੋਂ ਤਾਂ ਕੂਲਰ ਵੀ ਬੰਦ ਕਰ ਜਾਂਦੀ ਹੈ, ਪੱਖਾ ਵੀ ਬੰਦ ਕਰ ਜਾਂਦੀ ਹੈ। ਹੁਣ ਨਿਆਣੀ ਨੂੰ ਮੈਂ ਕੀ ਦੱਸਾਂ? ਨਿਆਣੀ ਟੈਨਸ਼ਨ ਲੈ ਜੂਗੀ। ਹੁਣ ਜੇ ਤਾਂ ਜਾਂਦੀ ਨਹੀਂ ਤਾਂ ਤਾਂ ਉਹ ਰੁੱਸਦੀ ਹੈ, ਜੇ ਜਾਂਦੀ ਆ ਤਾਂ ਉਹ ਹੀ ਨਹੀਂ ਪਤਾ ਕਿੱਥੋਂ ਬੋਲੂ। ਉਹ ਤਾਂ ਇੱਥੇ ਪੱਖਾ ਨਹੀਂ ਜਰਦੀ, ਕੂਲਰ ਲਾ ਨੂੰ ਕੂਲਰ ਨਹੀਂ ਜਰਦੀ। ਪੋਤੀ ਤਾਂ ਬਥੇਰਾ ਕਰਦੀ ਹੈ। ਹੁਣ ਮੈਂ ਉਹਨੂੰ ਜਵਾਕੜੀ ਨੂੰ ਕੀ ਦੱਸਾਂ? ਚੱਲ ਮਨਾ, ਜਿਹੜੇ ਦਿਨ ਕੱਟੀ ਨੇ ਕੱਟ ਲੈਂਦੇ ਆ। ਗਰਮੀ 'ਚ ਹੀ ਪੈਣਾ ਪਊਗਾ।
ਦਾਦੀ ਵੀ ਨਾ ਬਿਲਕੁਲ ਬੱਚਿਆਂ ਵਰਗੇ ਨੇ। ਹੁਣ ਮੈਂ ਦਾਦੀ ਨੂੰ ਲੈ ਕੇ ਹੀ ਆਉਂਗੀ, ਜਾਂ ਫਿਰ ਮੈਂ ਹੀ ਦਾਦੀ ਕੋਲ ਬੈਠ ਜੂ ਕਿ ਜੇ ਦਾਦੀ ਨਾ ਆਏ। ਤੁਹਾਨੂੰ ਮੇਰੀ ਸਹੁੰ ਲੱਗੇ, ਤੁਸੀਂ ਅੰਦਰ ਆ ਜਾਓ। ਅੰਦਰ ਠੰਡਾ ਠੰਡਾ ਕਮਰਾ, ਤੁਹਾਨੂੰ ਆਰਾਮ ਆ ਜਾਊਗਾ।
ਉਹਦੇ ਅੰਦਰ ਮੈਂ ਕੀ ਕਰੂੰਗੀ? ਉਰੇ ਠੀਕ ਹੈ।
ਦਾਦੀ, ਨਹੀਂ, ਫਿਰ ਮੈਂ ਵੀ ਉਰੇ ਪਊਂਗੀ।
ਨਾ ਪੁੱਤ, ਗਰਮੀ ਹੈ ਉਰੇ, ਤੂੰ ਅੰਦਰ ਪੈ ਜਾ।
ਨਹੀਂ, ਤੁਸੀਂ ਉੱਥੇ ਆਓ, ਮੈਂ ਤੁਹਾਨੂੰ ਆਪਦੀ ਸਹੁੰ ਪਾਤੀ।
ਫਿਰ ਹੁਣ ਤੇਰੀ ਸਹੁੰ ਪਾ ਤਾਂ ਦਿੱਤੀ, ਕੀ ਕਰਾਂ ਹੁਣ ਮੈਂ? ਉਰੇ ਠੀਕ ਸੀ ਪੁੱਤ ਮੈਂ।
ਨਹੀਂ ਦਾਦੀ, ਉੱਥੇ ਆ ਜਾਓ ਤੁਸੀਂ।
ਪੁੱਤ, ਉਰੇ ਲੋਟ ਤੀ ਮੈਂ ਤਾਂ।
ਦਾਦੀ, ਮੈਂ ਤੁਹਾਨੂੰ ਮੇਰੀ ਸਹੁੰ ਪਾਤੀ।
ਸਹੁੰ ਨਾ ਪਾਇਆ ਕਰ ਪੁੱਤ। ਲੈ ਹੁਣ ਤੇਰੀ ਸਹੁੰ ਨੂੰ ਆਉਣੀ ਪਊ ਮੈਨੂੰ। ਚੱਲ ਫਿਰ। ਪੁੱਤ, ਉਰੇ ਠੀਕ ਸੀ ਮੈਨੂੰ ਵਧੀਆ। ਆਹ ਦੇਖ ਕਿੰਨੀ ਸੋਹਣੀ।
ਦਾਦੀ, ਤੁਸੀਂ ਚੱਲੋ, ਆ ਜਾਓ।
ਦਾਦੀ, ਦੇਖੋ ਕਿੰਨਾ ਸੋਹਣਾ ਕਮਰਾ ਨਾਲੇ ਠੰਡਾ ਠੰਡਾ। ਆਜੋ, ਉੱਥੇ ਬੈੱਡ ਦੇ ਉੱਤੇ ਬਹਿ ਜਾਓ। ਆਉਂਦਾ ਨਾ ਤੁਹਾਨੂੰ ਆਰਾਮ?
ਠੰਡਾ ਤਾਂ ਬਥੇਰਾ ਹੈ, ਤੈਨੂੰ ਕੀ ਪਤਾ ਕੀ, ਠੰਡਾ ਤਾਂ ਮੈਨੂੰ ਵੀ ਪਤਾ ਹੈ।
ਹੋਰ ਦਾਦੀ, ਕਿਉਂ ਹੈਗਾ ਨਾ ਠੰਡਾ ਠੰਡਾ ਕਮਰਾ?
ਹਾਂ, ਠੰਡਾ ਤਾਂ ਹੈਗਾ ਪੁੱਤ।
ਤੁਸੀਂ ਮੇਰੀ ਗੱਲ ਨਹੀਂ ਮੰਨੀ, ਲੱਗਦਾ ਨਾ ਸ਼ਿਮਲੇ ਵਰਗਾ?
ਤਾਂ ਕੀ ਚੀਜ਼ ਹੈ?
ਦਾਦੀ, ਸ਼ਿਮਲਾ ਇੱਕ ਸ਼ਹਿਰ ਆ ਜਿੱਥੇ ਬਰਫ਼ ਪੈਂਦੀ ਆ।
ਅੱਛਾ, ਫਿਰ ਆਪਣੇ ਕਿਉਂ ਨਹੀਂ ਪੈਂਦੀ ਬਰਫ਼?
ਹੂੰ। ਆਪਣੇ ਦਾਦੀ ਟੈਂਪਰੇਚਰ ਥੋੜਾ ਵੱਧ ਹੈ, ਤਾਪਮਾਨ, ਤੇ ਉੱਥੇ ਉਹ ਠੰਡਾ ਇਲਾਕਾ ਉਹ ਤਾਂ ਕਰਕੇ ਉੱਥੇ ਬਰਫ਼ ਪੈਂਦੀ ਆ ਤੇ ਠੰਡ ਹੁੰਦੀ ਆ।
ਅੱਛਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਚੱਲ ਦਾਦੀ, ਤੁਹਾਨੂੰ ਕੁਝ ਸਮਝ ਨਹੀਂ ਆਉਣਾ, ਤੁਸੀਂ ਸੌਂ ਜਾਓ ਇੱਥੇ।
ਪੁੱਤ, ਮੈਂ ਤਾਂ ਦੇਖ ਸੁਣਿਆ ਹੀ ਅੱਜ ਆ ਸ਼ਿਮਲਾ।
ਦਾਦੀ, ਓਹੋ, ਤੁਹਾਨੂੰ ਨਹੀਂ ਸਮਝ ਲੱਗਣੀ, ਤੁਸੀਂ ਤਾਂ ਆਰਾਮ ਕਰੋ ਬਸ ਠੰਡੇ ਠੰਡੇ ਕਮਰੇ 'ਚ। ਤੁਸੀਂ ਪੈ ਜਾਓ, ਸੌਂ ਜਾਓ, ਆਰਾਮ ਕਰ ਲਓ।
ਚੰਗਾ ਫਿਰ ਪੈਂਦੀ।
ਲੱਗਦਾ ਦਾਦੀ ਸੌਂ ਗਏ। ਮੈਂ ਦਾਦੀ ਨੂੰ ਆਰਾਮ ਕਰਨ ਦਿੰਦੀ ਹਾਂ। ਮੈਂ ਐਵੇਂ ਕਰਦੀ ਹਾਂ, ਮੈਂ ਬਾਹਰੇ ਜਾਂਦੀ ਹਾਂ ਖੇਡਣ, ਨਾਲੇ ਦਾਦੀ ਆਰਾਮ ਕਰ ਲੂਗੀ।
ਦਾ ਕੰਮ ਤਾਂ ਹੋ ਗਿਆ ਸਾਰਾ, ਹੁਣ ਘੰਟਾ ਸੌਣੀ ਹੈਗੀ ਠੰਡੇ ਠੰਡੇ ਏਸੀ 'ਚ। ਰੀਤ ਨੇ ਲਾ ਰੱਖਿਆ ਏਸੀ। ਪਾਣੀ ਵੀ ਅੱਗ ਵਰਗਾ ਹੋ ਜਾਂਦਾ ਇੰਨਾ ਛੇਤੀ ਟੈਂਕੀਆਂ ਦਾ। ਸੌਣੀ ਆ ਹੁਣ ਜਾ ਕੇ। ਹੈਂ, ਇਹ ਕਿਵੇਂ ਆ ਕੇ ਪੈ ਗਈ ਉਰੇ? ਇਹਦੀ ਐਡੀ ਹਿੰਮਤ ਕਿਵੇਂ ਹੋ ਗਈ ਵੀ ਕਮਰੇ ਤੱਕ ਪਹੁੰਚ ਗਈ? ਮੈਂ ਉਠਾਉਣੀ ਆ। ਨੀ ਬੇਬੇ, ਬੇਬੇ,
ਹੂੰ।
ਨੀ ਕੀ ਤੋਂ ਪੁੱਛ ਕੇ ਪਈ ਆ ਇੱਥੇ ਤੂੰ?
ਮੈਂ ਤਾਂ ਕਿਸੇ ਤੋਂ ਨਹੀਂ ਪੁੱਛ ਕੇ ਪਈ, ਮੈਂ ਤਾਂ ਮੇਰੀ ਪੋਤੀ ਨੇ ਬਾਹਲੀ ਜਿੱਦ ਕਰਨ ਲੱਗ ਗਈ, ਆਪਦੀਆਂ ਸੌਹਾਂ ਖਾਣ ਲੱਗ ਗਈ। ਮੈਂ ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਅੰਦਰ ਨਾ ਜਾਵੇਂ।
ਉਹ ਤਾਂ ਨਿਆਣੀ ਐ, ਉਹ ਘਰ ਦੀ ਨਿਗਰਾਨੀ ਕੌਣ ਕਰੂ? ਅੰਦਰ ਵੜ ਕੇ ਪੈ ਗਈ ਤੂੰ। ਨਾਲੇ ਤੈਨੂੰ ਜਦੋਂ ਸ਼ਟਰ ਦਿੱਤਾ ਹੋਇਆ ਸੀ ਨਾ ਉਧਰ ਪੈਣ ਵਾਸਤੇ, ਉੱਥੇ ਪਿਆ ਕਰ, ਏਦੂ ਬਾਅਦ ਇਹ ਕਮਰੇ 'ਚ ਨਾ ਵੜੀ ਕਦੇ। ਅੱਜ ਤਾਂ ਪੈ ਗਈ।
ਮੈਂ ਮੈਂ ਤਾਂ ਉੱਥੇ ਹੀ ਪਈ ਸੀ, ਕੁੜੀ ਤਾਂ ਸੌਹਾਂ ਖਾਣ ਪਵਾਉਣ ਲੱਗ ਗਈ।
ਹੁਣ ਮੈਂ ਉਹਦਾ ਅੱਖਾਂ ਕਿਵੇਂ ਮੋੜਾਂ ਜਵਾਕੜੀ ਦਾ?
ਕੁੜੀ ਦੇ ਤਾਂ ਤੂੰ ਬਹਾਨੇ ਲੈਨੀ ਆ ਸਾਰੇ, ਉਹ ਤਾਂ ਕੁਛ ਨੀ ਬੋਲਦੀ, ਕੁਛ ਨੀ ਕਹਿੰਦੀ ਉਹ ਤਾਂ। ਜਾ ਕੇ ਚੁੱਪ ਕਰਕੇ ਤੇ ਸ਼ਟਰ ਥੱਲੇ ਪੈ ਜਾ, ਏਦੂ ਬਾਅਦ ਸਾਡੇ ਕਮਰੇ 'ਚ ਨਾ ਵੜੀ, ਸੌ ਸਮਾਨ ਪਿਆ ਹੁੰਦਾ ਇੱਥੇ।
ਸਮਾਨ ਨੂੰ ਕਿਹੜਾ ਮੈਂ ਕੁਛ ਚੱਕ ਲਿਆ?
ਹੈ, ਮੇਰਾ ਹੀ ਘਰ ਹੈ,
ਚੱਕਣ ਦੀ ਗੱਲ ਨੀ, ਸਿਆਣੀ ਬਿਆਣੀ ਐ ਤੂੰ, ਸੌ ਪਰਦਾ ਹੁੰਦਾ।
ਮੇਰਾ ਹੀ ਘਰ ਹੈ, ਮੇਰੇ ਹੀ ਪੜਦਾ ਕੀ ਹੈ? ਹੈ,
ਤੂੰ ਤਾਂ ਆ ਕੇ ਘਰ ਹੀ ਸਾਂਭਣ ਨੂੰ ਫਿਰਦੀ ਆਂ ਸਾਰਾ।
ਘਰ ਸਾਂਭਣ ਦੀ ਗੱਲ ਨੀ ਕਹਿੰਦੀ ਬੇਬੇ ਮੈਂ ਤੈਨੂੰ, ਸੌ ਚੀਜ਼ ਪਈ ਐ ਬਾਹਰ, ਅੰਦਰ ਵੜ ਕੇ ਬਹਿ ਗਈ। ਤੈਨੂੰ ਬਾਹਰ ਆਈਂ ਬਿਠਾਇਆ ਵੀ ਭਾਈ ਘਰ ਦੀ ਨਿਗਰਾਨੀ ਰਹਿੰਦੀ ਐ, ਕੋਈ ਤੁਰਿਆ ਫਿਰਦਾ ਚੀਜ਼ ਚੱਕ ਕੇ ਲੈ ਜਾਂਦਾ।
ਸਾਰੇ ਗੇਟ ਲੱਗੇ
ਕਿ ਅੰਦਰੋਂ ਬਾਹਰੋਂ
ਹੈ, ਅੰਦਰ ਕਮਰਿਆਂ ਨੂੰ ਗੇਟ।
ਲੱਗੇ ਨਾ।
ਉਹ ਤਾਂ ਮੈਨੂੰ ਹੀ ਨਹੀਂ ਯਾਰ ਸੀ, ਐਂ ਕਿਵੇਂ ਕੋਈ ਚੀਜ਼ ਲਈ ਚੱਕ ਕੇ? ਪਹਿਲਾਂ ਆਊਗਾ ਅਗਲਾ, ਬੋਲ ਮਾਰੂਗਾ, ਫੇਰ ਚੀਜ਼ ਮੰਗੂ, ਫੇਰ ਲਿਜਾਊਗਾ। ਐਂ ਕਿਵੇਂ ਲੈ ਜੂਗਾ? ਕੰਧ ਟੱਪ ਕੇ ਤਾਂ ਨਹੀਂ ਲੈ ਜਾਂਦਾ ਕੋਈ ਚੀਜ਼।
ਮੈਂ ਤੇਰਾ ਲੈਕਚਰ ਸੁਣਨ ਵਾਸਤੇ ਨੀ ਖੜੀ ਬੇਬੇ ਇੱਥੇ, ਸਾਰਾ ਕੰਮ ਕਰਕੇ ਆਈ ਆਂ ਮੈਂ ਵੀ, ਹੁਣ ਘੰਟਾ ਸੌਣਾ ਸੀਗਾ। ਜਾ ਆਪਦਾ ਮੰਜਾ ਤੇਰਾ ਡਾਹਿਆ ਪਿਆ, ਵਧੀਆ ਕੱਪੜਾ ਲੱਗਿਆ, ਜਾ ਕੇ ਉੱਥੇ ਪੈ ਜਾ, ਏਦੂ ਬਾਅਦ ਇੱਥੇ ਨਾ ਵੜੀ ਕਮਰੇ 'ਚ।
ਚੱਲ ਭਾਈ, ਮੈਂ ਜਾਣਦੀ ਆ ਸਾਰੀਆਂ ਗੱਲਾਂ। ਹਾਂ, ਜਰਦੀ ਨੀ ਤੂੰ।
ਚੱਲ ਪੱਖਾ ਲਾਉਣੀ ਆ,
ਪੱਖਾ ਬੰਦ ਕਰ ਦਿੰਦੀ ਏ, ਕੂਲਰ ਲਾਉਂਦੀ ਆ, ਕੂਲਰ ਬੰਦ ਕਰ ਦਿੰਦੀ ਏ।
ਨਹੀਂ ਮੈਂ ਸੁੱਚੀ ਚੱਕ ਲੈਂਦੀ ਹੈ।
ਚੱਲ ਭਾਈ, ਤੂੰ ਪੈ ਜਾ ਕਮਰੇ ਠੰਡਾ
ਅਸੀਂ ਹੀ ਭਰਨਾ ਬਿੱਲ ਤਾਂ ਬੇਬੇ ਫਿਰ,
ਠੰਡੇ ਕਮਰੇ 'ਚ
ਤੂੰ ਪੈ ਜਾ। ਚੱਲ ਮੇਰੀ ਕਿਸਮਤ ਚ ਜਿਹੋ ਜਿਹਾ
ਹੋਏ ਸਭ।
ਨਹੀਂ ਦਊਗਾ।
ਆਪਦਾ ਉੱਧਰ ਪਿਆ ਕਰ ਸ਼ਟਰ ਦੇ ਜਾ ਕੇ।
ਅੱਗ ਵਰਗਾ ਛੱਤ ਦਾ ਕੋਈ ਜਰਾ ਸਤੀ ਰੰਗ ਦੀ ਛੱਤ ਹੋਵੇ, ਉਹ ਵੀ ਠੰਡੀ ਹੁੰਦੀ ਹੈ। ਕੋਈ ਜੂਆਂ ਨਹੀਂ ਝਾੜ ਕੇ ਗਈ ਮੈਂ।
ਚਾਦਰ ਇਕੱਠੀ ਕਰ ਗਈ। ਉਰੇ ਕੀ ਹੱਕ ਬਣਦਾ ਪੈਣ ਦਾ, ਜਦੋਂ ਤੈਨੂੰ ਦਿੱਤਾ ਵੀ ਉੱਥੇ ਮੰਜਾ ਤੇਰਾ ਡਾਹਿਆ ਪਿਆ ਵਧੀਆ, ਤੂੰ ਪੈ ਜਾ ਆਪਦਾ। ਊਈਂ ਵਿੱਚ ਫਾਨੇ ਲੈਂਦੀ ਆ ਕੇ ਸਾਰਾ ਦਿਨ।
ਕਿਤੇ ਨਹੀਂ ਟਿਕਣ ਦਿੰਦੀ।
ਜਮੇ ਨਹੀਂ ਜਾਂਦੀ, ਕੰਧ ਤਾਂ ਮੇਰਾ ਹੀ ਹੈ। ਮੁਖਤਿਆਰ ਨਾਲ ਬਣੀ ਬੈਠੀ ਹੈ। ਅੱਗੇ ਚੱਲ ਕਿਹੜਾ ਏਸੀਆਂ 'ਚ ਹੀ ਬਹਿੰਦੀ ਸੀ। ਬਾਹਲੀ ਚੰਬਲੀ ਹੋਈ ਹੈ, ਜਮੇ ਨਹੀਂ ਜਾਂਦੀ ਲੈ। ਮੇਰੀ ਪੋਤੀ ਤਾਂ ਮੇਰਾ ਇੰਨਾ ਹੇਜ ਕਰਦੀ ਹੈ, ਹਜੇ ਉਹ ਭਾਲੂਗੀ ਵੀ ਤੂੰ ਉੱਠ ਕੇ ਆ ਗਈ, ਉਹਨੇ ਮੈਨੂੰ ਕੱਢ ਹੀ ਦਿੱਤਾ। ਐਂ ਕਰਦੇ ਹੁੰਦੇ ਨਾ, ਇਹਦਾ ਤਾਂ ਹੈ ਜੀ ਸੁਭਾਅ ਹੈ। ਹੁਣ ਪੋਤੀ ਨੀ ਮੈਂ ਦੱਸਦੀ, ਹੁਣ ਮੈਂ ਆਖੂੰ ਬਾਈ ਮੇਰੀ ਜਾਗ ਖੁੱਲ ਗਈ ਸੀ, ਹੁਣ ਮੇਰਾ ਉੱਥੇ ਜੀ ਨਹੀਂ ਲੱਗਿਆ, ਫਿਰ ਮੈਂ ਉਰੇ ਆ ਗਈ। ਚੱਲ ਮੇਰਾ ਪੁੱਤ ਹੱਸ ਕੇ ਬੁਲਾਉਂਦਾ, ਮੇਰੀ ਪੋਤੀ ਹੱਸ ਕੇ ਬੁਲਾਉਂਦੀ ਹੈ। ਜੇ ਜਿਹਾ ਸੁਭਾਅ ਕਰੀ ਜਾਂਦੀ ਹੈ, ਕਰ ਲੈਣ ਦੇ। ਮੇਰੀ ਪੋਤੀ ਇੰਨਾ ਹੇਜ ਕਰਦੀ ਹੈ, ਹੁਣ ਮੈਂ ਮੇਰੀ ਪੋਤੀ ਕੋਲੇ ਨਹੀਂ ਗੱਲ ਕਰਦੀ ਵੀ ਮੈਨੂੰ ਉਠਾ ਤਾ। ਚੱਲ ਭਾਈ ਐ ਨੀ ਵੀ ਤੌੜਾ ਭਰ ਕੇ ਧਰਦਾ, ਚੱਲ ਨਹੀਂ ਉੱਥੇ ਪੈਂਪਰਾਂ ਦੇ ਹੱਥ ਲਵਾਉਣਾ। ਚੱਲ ਭਾਈ ਹੁਣ ਚੁੱਪੀ ਚੰਗੀ ਐ, ਜੇ ਮੈਂ ਮੁੰਡੇ ਨੂੰ ਦੱਸੂ ਤਾਂ ਲੜਨਗੇ, ਫੇਰ ਲੋਕ ਤਮਾਸ਼ਾ ਦੇਖਣਗੇ ਕੰਧਾਂ ਤੇ ਚੜ੍ਹ ਚੜ੍ਹ ਹੈਂ। ਚੱਲ ਭਾਈ ਇੱਕ ਚੁੱਪ ਸੌ ਨੂੰ ਹਰਾਵੇ। ਚੱਲ ਆਪਦਾ ਘਰ ਹੀ ਖਰਾਬ ਹੋਊ ਜੇ ਮੈਂ ਦੱਸੂਗੀ ਮੁੰਡੇ ਨੂੰ। ਚੱਲ ਮੰਜੇ 'ਤੇ ਹੀ ਪੈ ਜਾਂਦੇ ਹਾਂ, ਕਾਹਨੂੰ ਮੰਜਾ ਵੀ ਨਹੀਂ ਮਿਲਦਾ। ਚੱਲ ਕੋਈ ਨਾ, ਟਾਈਮ ਹੀ ਕੱਢਣਾ, ਬਾਹਲੀ ਗਈ ਥੋੜ੍ਹੀ ਰਹੀ। ਜੇ ਜੇ ਕਰਮਾਂ 'ਚ ਲਿਖਿਆ ਹੋਇਆ ਤਾਂ ਭੋਗਣਾ ਹੀ ਪਊਗਾ।
ਬੇਬੇ, ਤੁਸੀਂ ਫੇਰ ਬਾਹਰ ਬੈਠੇ ਹੋ।
ਪੁੱਤ
ਮੈਥੋਂ ਠੰਡੀ
ਏਸੀ ਦੀ ਹਵਾ ਝੱਲੀ ਨਹੀਂ ਗਈ।
ਬੇਬੇ, ਮੈਨੂੰ ਨਹੀਂ ਪਤਾ, ਤੁਸੀਂ ਪਤਾ ਨਹੀਂ ਕਾਹ ਤੋਂ ਉੱਥੇ ਬਹਿੰਦੇ ਨਹੀਂ।
ਉੱਥੇ ਏਸੀ ਦੀ ਹਵਾ ਵਿੱਚ
ਤੇ ਝੱਲੀ ਨਹੀਂ ਗਈ, ਮੇਰੇ ਗੋਡੇ ਦੁਖਣ ਲੱਗ ਗਏ।
ਮੈਂ ਫਿਰ ਉਰੀ ਸਰੀਰ ਜਿਹਾ ਠੀਕ ਹੋ ਗਿਆ ਕਿ
ਫਿਰ ਮੈਂ ਵੀ ਤੁਹਾਡੇ ਕੋਲ ਇੱਥੇ ਬੈਠ ਜਾਂਦੀ ਆ।
ਉਹ ਇੱਥੇ ਪੁੱਤ ਇੱਥੋਂ ਨਹੀਂ ਝੱਲੀ ਜਾਂਦੀ ਗਰਮੀ। ਅਗਲੇ ਜਵਾਕ
ਅਗਲੇ ਬੰਦੇ ਤਾਂ ਝੱਲ ਲੈਂਦੇ ਨੇ, ਹੁਣ ਦੇ ਜਵਾਕਾਂ ਤੋਂ ਨਹੀਂ ਝੱਲੀ ਜਾਂਦੀ।
ਬਿਮਾਰ ਹੋ ਜਾਏਗੀ ਤੂੰ ਉੱਥੇ ਹੀ ਵਗ ਜਾਏ ਏਸੀ ਚ।
ਫਿਰ ਚਲੋ ਤੁਹਾਡੇ ਗੋਡੇ ਠੀਕ ਹੋ ਗਏ, ਫਿਰ ਤੁਸੀਂ ਉੱਥੇ ਆ ਜਿਓ।
ਹਾਂ, ਫੇਰ ਆ ਜਾ ਕਰੂੰ ਮੈਂ।
ਕੋਈ ਨਾ, ਹੌਲੀ ਹੌਲੀ ਆ ਜਾ ਕਰ। ਅਜੇ ਮੇਰੇ ਗੋਡੇ ਦੁਖਦੇ ਨੇ ਠੰਡ ਨਾਲ।
ਚਲ ਠੀਕ ਆ ਦਾਦੀ, ਫਿਰ ਮੈਂ ਜਾਂਦੀ ਆ।
ਹਾਂ, ਏਸੀ 'ਚ ਬੈਠੇ ਕਰ, ਗਰਮੀ ਬਾਹਲੀ ਹੈ। ਹੁਣ ਕੀ ਦੱਸਾਂ ਪੋਤੀ ਨੂੰ ਵੀ ਤੇਰੀ ਮਾਂ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ।
ਹੈ।
ਕੁੜੀ ਤਾਂ ਇੰਨਾ ਕਰਦੀ ਐ, ਆਪ ਬਾਹਰ ਵਗ ਜਾਓ, ਬਾਹਰ ਵਗ ਜਾ, ਇੱਥੇ ਕੀ ਕਰਨਾ ਗੀ, ਉਰੇ ਕੀ ਕਰਨਾ ਗੀ, ਲੈ।
ਫੇਰ ਕੀ ਹੋ ਗਿਆ, ਇੱਕ ਏਸੀ ਲਵਾਇਆ ਤੈਂ।
ਕਮਰੇ ਸਾਰਾ ਕੁਛ ਮੈਂ ਹੀ ਪਾ ਕੇ ਦਿੱਤਾ ਤੈਨੂੰ। ਚਲੋ ਹੋ ਜਾਣੇ, ਦੋ ਜੀਆਂ ਚ ਨਾ ਫਰਕ ਪਵੇ। ਆਪਣੀ ਤਾਂ ਲੰਘ ਗਈ ਉਮਰ। ਮੇਰੀ ਪੋਤੀ ਬਥੇਰਾ ਕਰਦੀ ਐ, ਉਹਦੇ ਹੌਸਲੇ ਨਾਲ ਤੁਰੀ ਫਿਰੂ ਮੈਂ ਤਾਂ।
ਮੰਮਾ,
ਹਾਂ ਪੁੱਤ।
ਸੁੱਤੇ ਪਏ ਸੀ?
ਹੁਣ ਸੁੱਤੀ ਸੀਗੀ ਕੰਮ ਕਰਕੇ।
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ।
ਦਾਦੀ ਜੀ ਐਵੇਂ ਕਿਉਂ ਨੇ?
ਕਿਉਂ, ਕੀ ਹੋ ਗਿਆ ਤੇਰੀ ਦਾਦੀ ਨੂੰ?
ਮੈਂ ਦਾਦੀ ਨੂੰ ਇੱਥੇ ਲੈ ਕੇ ਆਈ ਸੀਗੀ ਵੀ ਦਾਦੀ ਤੁਸੀਂ ਕਮਰੇ ਦੇ ਵਿੱਚ ਆ ਕੇ ਬਹਿ ਜਾਓ, ਉੱਥੇ ਗਰਮੀ ਬਾਹਲੀ ਆ। ਪਰ ਦਾਦੀ ਤਾਂ ਉਰੇ ਬੈਠੀ ਨਹੀਂ ਹੈਗੇ, ਉਹ ਜਾਣ ਸਾਰ ਉੱਥੇ ਹੀ ਬੈਠ ਬੈਠ ਗਏ।
ਹਾਂ। ਕੋਈ ਨਾ ਪੁੱਤ, ਵੱਡੇ ਬਜ਼ੁਰਗ ਨਾ ਬਾਹਰ ਬੈਠਣਾ ਹੀ ਪਸੰਦ ਕਰਦੇ ਹੁੰਦੇ ਨੇ।
ਨਹੀਂ ਮੰਮਾ, ਕਿੰਨੀ ਗਰਮੀ ਅੱਜ।
ਉਹ ਐਵੇਂ ਹੀ ਨੇ ਪੁੱਤ, ਬਜ਼ੁਰਗ ਤਾਂ ਬਾਹਰ ਹੀ ਬੈਠਣਾ ਪਸੰਦ ਕਰਦੇ ਨੇ, ਅੰਦਰ ਉਹਨਾਂ ਨੂੰ ਏਸੀ ਨਾ ਹ- ਕਹਿੰਦੇ ਨੇ ਹੱਡ ਗੋਡੇ ਦੁਖਦੇ ਨੇ ਸਾਡੇ।
ਫਿਰ ਵੀ ਮੈਂ ਦਾਦੀ ਜੀ ਨੂੰ ਆਪਣੀ ਸਹੁੰ ਪਾ ਕੇ ਲੈ ਕੇ ਆਈ ਸੀ, ਉਹ ਫਿਰ ਵੀ ਨਹੀਂ ਉਹ ਕੀਤਾ ਦਾਦੀ ਨੇ।
ਕੋਈ ਨਾ, ਚੱਲ ਤੂੰ ਪੜ੍ਹ ਲੈ ਜਾਂ ਖੇਡ ਲੈ ਆਪਦਾ, ਮੈਂ ਕਹਿ ਦੂੰਗੀ ਤੇਰੀ ਦਾਦੀ ਨੂੰ ਜੇ ਮੇਰੇ ਆਖੇ ਲੱਗ ਗਈ, ਮੈਂ ਲੈ ਆਉਂਗੀ।
ਕਹਿ ਦਿਓ, ਕਹਿ ਦਿਓ ਮੰਮਾ।
ਨਾ ਕੋਈ ਨਾ, ਮੈਂ ਲੈ ਆਉਂਗੀ।
ਹਮ।
ਠੀਕ ਹੈ, ਕੋਈ ਨਾ, ਤੂੰ ਪੜ੍ਹ ਲੈ ਆਪਦਾ ਜਾਂ ਖੇਡ ਲੈ।
ਉਹ ਉੱਥੇ ਬਿਮਾਰ ਹੋ ਜਾਣਗੇ।
ਨਾ ਕੋਈ ਨਾ, ਮੈਂ ਕਹਿ ਦੂੰਗੀ ਪੁੱਤ, ਤੂੰ ਸੋਚ ਨਾ ਕਰ, ਚੰਗਾ?
ਠੀਕ ਆ।
ਚਾਹ ਧਰਦੀ ਆ ਬਸ ਮੈਂ, ਫਿਰ ਮੈਂ ਲੈ ਆਉਂਗੀ ਇੱਧਰ ਆਪੇ ਬੁਲਾ ਕੇ, ਠੀਕ ਹੈ?
ਓਕੇ।
ਇਹੀ ਪਾਉਂਦੀ ਆ ਸੌਹਾਂ। ਆ ਦੇਖ ਕਿ ਮੈਂ ਸਹੁੰ ਪਾ ਕੇ ਲੈ ਕੇ ਆਈ ਸੀ, ਸੌਹਾਂ ਪਾ ਕੇ ਇਹੀ ਲੈ ਕੇ ਆਈ ਹੈ, ਸੱਚੀ ਹੈ ਉਹ ਵੀ ਮੈਨੂੰ ਤਾਂ ਰੀਤ ਸਹੁੰ ਪਾ ਕੇ ਲਿਆਈ ਹੈ, ਮੈਂ ਤਾਂ ਆਖਿਆ ਕਿਤੇ ਆਪ ਆ ਗਈ। ਇਹਨਾਂ ਦਾ ਦਾਦੀ ਪੋਤੀ ਦਾ ਮੋਹ ਘਟਾਉਣਾ ਪਊਗਾ ਪਹਿਲਾਂ ਮੈਨੂੰ, ਫੇਰ ਇਹ ਉਹਦੀ ਹਰ ਕਰਨੋਂ ਹਟੂਗੀ, ਨਹੀਂ ਤਾਂ ਉਹਨੇ, ਅਮ, ਪਿਆਰ ਹੀ ਇਹਨਾਂ ਦਾ ਦੋਨਾਂ ਦਾ ਬਾਹਲਾ ਵੱਧ ਜਾਊਗਾ। ਮੇਰੀ ਤਾਂ ਗੱਲ ਹੀ ਨਹੀਂ ਸੁਣਨੀ ਕਿਸੇ ਹਿਸਾਬ ਨਾਲ ਇਹਨੇ। ਚੱਲ ਦੇਖਦੀ ਹਾਂ।
ਮੰਮਾ ਜੀ, ਤੁਸੀਂ ਪੁੱਛ ਲਿਆ ਸੀ ਦਾਦੀ ਨੂੰ?
ਹਾਂ ਪੁੱਤ। ਹਾਂ ਪੁੱਤ, ਮੈਂ ਪੁੱਛ ਲਿਆ ਸੀ, ਉਹ ਕਹਿੰਦੀ ਮੈਂ ਨਹੀਂ ਪੈਣਾ ਹੈਗਾ, ਵੀ ਮੈਂ ਤਾਂ ਇੱਥੇ ਠੀਕ ਆਂਗੀ।
ਕਿਉਂ ਮੰਮਾ?
ਪੁੱਤ ਫਿਰ ਮੈਨੂੰ ਕੀ ਹੁਣ ਪਤਾ ਉਹ ਕਿਉਂ ਨਹੀਂ ਪੈਂਦੀ, ਨਹੀਂ ਬੈਠਣਾ ਪਸੰਦ ਉਹਨੂੰ ਉਰੇ।
ਚਲ ਫਿਰ ਤੁਸੀਂ ਐਂ ਕਰੋ, ਮੈਨੂੰ ਠੰਡਾ ਪਾਣੀ ਦੇ ਦਿਓ, ਮੈਂ ਦਾਦੀ ਨੂੰ ਫੜਾ ਆਉਂਗੀ।
ਪੁੱਤ ਠੰਡਾ ਨਹੀਂ ਪੀਂਦੀ ਉਹ ਪਾਣੀ, ਟੂਟੀ ਚੋਂ ਪਾ ਕੇ ਦੇ ਦੇਣੀ, ਦੰਦ ਖਰਾਬ ਹੋ ਜਾਣਗੇ ਉਹਦੇ।
ਮੰਮਾ ਫਿਰ ਮਿਕਸ ਕਰ ਦਿਓ ਪਾਣੀ ਨੂੰ।
ਨਹੀਂ, ਤੂੰ ਆਹ ਲੈ ਜਾ, ਲੈ ਫੜ, ਬਿਮਾਰ ਹੋ ਜੂਗੀ ਫਿਰ ਪੁੱਤ, ਆਪਾਂ ਨੂੰ ਔਖਾ ਹੋ ਜੂਗਾ।
ਫਿਰ ਮੰਮਾ, ਮੈਂ ਦਾਦੀ ਕੋਲ ਬੈਠ ਕੇ ਪੜ੍ਹ ਵੀ ਲਵਾਂ?
ਨਾ, ਤੂੰ ਇੱਥੇ ਇੱਥੇ ਹੀ ਆ ਜਾ ਏਸੀ 'ਚ, ਠੀਕ ਹੈ?
ਕਿਉਂ? ਕਿਉਂ ਮੰਮਾ?
ਉੱਥੇ ਗਰਮੀ ਹੈ ਪੁੱਤ।
ਮੰਮਾ, ਇਹੀ ਗੱਲ ਤਾਂ ਫਿਰ ਮੈਂ ਦਾਦੀ ਨੂੰ ਸਮਝਾਉਣੀ ਆ ਵੀ ਇੱਥੇ ਗਰਮੀ ਆ।
ਪੁੱਤ ਨਹੀਂ ਮੰਨਦੇ, ਕੋਈ ਨਾ, ਤੂੰ ਆਹ ਪਾਣੀ ਫੜਾਇਆ ਉਹਨੂੰ ਜਾ, ਮੈਂ ਚਾਹ ਧਰਦੀ ਆਂ ਇੰਨੇ। ਬਾਹਲਾ ਹੀ ਕਰਦੀ ਆ ਦਾਦੀ ਦਾਦੀ ਸਾਰਾ ਦਿਨ, ਕਦੇ ਕੁਛ ਫੜਾ ਦੇ ਦਾਦੀ ਨੂੰ, ਕਦੇ ਕੁਛ ਫੜਾ ਦੇ।
ਪਤਾ ਨਹੀਂ ਦਾਦੀ ਕਿਉਂ ਨਹੀਂ ਪੈਂਦੇ। ਕਿੰਨੀ ਗਰਮੀ ਹੋ ਰਹੀ ਆ। ਦਾਦੀ, ਖੜੇ ਹੋਇਓ, ਤੁਹਾਨੂੰ ਗਰਮੀ ਨਹੀਂ ਲੱਗ ਰਹੀ?
ਨਾ, ਗਰਮੀ ਨਹੀਂ ਲੱਗਦੀ ਪੁੱਤ। ਕੀ ਲੈ ਮੇਰੇ ਪੁੱਤ?
ਹਾਂ ਸੱਚੀ, ਤਾਂ ਭੁੱਲ ਗਿਆ ਤੇ ਮੈਂ ਪਾਣੀ ਲੈ ਕੇ ਆਈ ਸੀ।
ਅੱਛਾ।
ਮੈਂ ਤਾਂ ਮੰਮਾ ਨੂੰ ਕਿਹਾ ਸੀ ਵੀ ਠੰਡਾ ਪਾਣੀ ਦੇ ਦਿਓ, ਮੰਮੀ ਨੇ ਸਾਨੂੰ ਟੂਟੀ ਦਾ ਪਾਣੀ ਦਿੱਤਾ ਵੀ ਦਾਦੀ ਤਾਂ ਪੀਂਦੀ ਨਹੀਂ ਹੈਗੀ।
ਚੱਲ ਕੋਈ ਨਾ ਪੁੱਤ।
ਤੁਸੀਂ ਪੀ ਤਾਂ ਲਓਗੇ?
ਪੀ ਲੂੰ ਥੋੜੇ, ਹੁਣ ਪੀ ਲੂੰ ਥੋੜਾ ਜਿਹਾ, ਫਿਰ ਪੀ ਲੂੰ।
ਹਾਏ ਦਾਦੀ, ਉਰੇ ਕਿੰਨੀ ਗਰਮੀ ਆ। ਮੈਂ
ਉਹ ਤਾਂ ਤੂੰ ਨਾ ਪਾਣੀ ਦੀ ਖੇਚਲ
ਚੱਲ ਕਰਿਆ ਕਰ।
ਕਿਉਂ ਦਾਦੀ?
ਮੈਂ ਮੈਂ ਆਪੇ ਉੱਠ ਕੇ ਪੀ ਲਿਆ ਕਰੂੰਗੀ।
ਨਹੀਂ, ਤੁਸੀਂ ਤਾਂ ਕਹਿੰਦੇ ਹੋ ਮੇਰੇ ਗੋਡੇ ਦੁਖਦੇ ਨੇ।
ਕੋਠੇ ਦਾ ਫਿਰ ਆਪ
ਵੀ ਚਾਲੂ ਹੋ ਜਾਂਦੇ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਦਾਦੀ ਦਾਦੀ ਤੁਹਾਡੇ ਨਾਲ ਹੀ ਪੈ ਜਾ।
ਨਹੀਂ। ਹਮ, ਪੁੱਤ ਗਰਮੀ ਵਾਲੀ ਆ ਰੇ, ਮੈਨੂੰ ਤਾਂ ਪੁੱਤ ਸੁਭਾਅ ਪਿਆ ਹੋਇਆ ਹੈ, ਮੈਂ ਤਾਂ ਝੱਲੀ ਨਹੀਂ ਆਂਦੀ ਠੰਡ।
ਕੋਈ ਨਾ।
ਚੱਲ ਪੈ ਜਾ ਫਿਰ।
ਹੂੰ। ਹਾਏ ਦਾਦੀ, ਉਰੇ ਕਿੰਨੀ ਗਰਮੀ ਆ, ਮੈਂ ਕੂਲਰ ਲਾਉਣੀ ਆ।
ਤੂੰ ਅੰਦਰ ਹੀ ਵਗ ਜਾਂਦੀ।
ਫੇਰ ਕੀ ਹੁੰਦਾ ਦਾਦੀ, ਲੈ ਐਨੀ ਤਾਂ ਗਰਮੀ ਹੋ ਰਹੀ ਆ, ਤੁਹਾਨੂੰ ਨੀ ਗਰਮੀ ਲੱਗਦੀ?
ਮੈਂ ਕੁੜੀ ਨੂੰ ਕੀ ਦੱਸਾਂ ਵੀ ਉਹ ਬੰਦ ਕਰ ਜੂ ਆ ਕੇ।
ਆਖੋ ਹੁਣ ਆਉਂਦੀ ਆ ਨਾ ਹਵਾ।
ਸ਼ਾਂਤੀ ਜਿਹੀ ਆ ਗਈ।
ਹੋਰ।
ਪਹਿਲਾਂ ਤਾਂ ਨਹੀਂ ਲੱਗਦੀ ਸੀ ਹੈਂ।
ਹੂੰ।
ਅੱਛਾ, ਲੇਕਿਨ ਨਾ ਕਰਦੀ ਐ।
ਤੈਨੂੰ ਜਹਾ ਵੀ ਕਰਨੇ ਲੱਗਦੇ ਨੇ ਦਾਦੀ ਨੂੰ।
ਹੋਰ ਦਾਦੀ, ਤਾਂ ਮੈਨੂੰ ਤਾਂ ਗਰਮੀ ਲੱਗਣ ਲੱਗ ਗਈ।
ਤਾਂ ਹੀ ਤਾਂ ਕੂਲਰ ਲਾ ਲਿਆ ਹੈ।
ਹੋਰ।
ਉਹ ਤੂੰ ਅੰਦਰ ਵਗ ਜਾ ਰੀਤੂ।
ਕਿਉਂ ਦਾਦੀ?
ਉਹ ਇੱਥੇ ਤਾਂ ਔਖੀ ਹੁੰਦੀ ਆ।
ਮੰਜੇ ਤੇ।
ਤੁਸੀਂ?
ਹਾਂ।
ਚੱਲ, ਮੈਨੂੰ ਨੀਂਦ ਤਾਂ ਆ ਗਈ ਸੀ।
ਨਹੀਂ।
ਉੱਧਰ ਆ ਗਿਆ।
ਚੱਲ ਫਿਰ ਮੈਂ ਬਾਅਦ ਚ ਆ ਜਾਊਂ ਦਾਦੀ।
ਕੋਈ
ਆ ਬਣਾ ਕੇ ਜਾਵਾਂ ਕੂਲਰ ਮੈਂ?
ਬਸ ਬਹੁਤ ਹੈ।
ਹੁਣ ਉਹਨੂੰ ਕੀ ਦੱਸਾਂ ਭਲਾ?
ਕਿ ਤੂੰ ਪਈ ਐ ਮੇਰੇ ਨਾਲ, ਨਾ ਤਾਂ ਤੈਨੂੰ ਝਿੜਕਾਂ ਪੈਣਗੀਆਂ, ਨਾ ਮੇਰਾ ਕੂਲਰ ਬੰਦ ਕਰਕੇ ਜਾਊਗੀ। ਹੁਣ ਉਹਨੂੰ ਪਤਾ ਨਹੀਂ ਲੱਗਣਾ ਕੁੜੀ ਨੂੰ
ਵੀ ਕਿਹਨੇ ਕੂਲਰ ਬੰਦ ਕਰਤਾ।
ਚਲ ਬਾਕੀ ਸਿਆਣੀ ਰਹੀ, ਐ ਨਹੀਂ ਪਤਾ ਹੁਣ ਫੇਰ ਆ ਜੀ ਆਹ ਇਹ ਕਰਦੀ ਹੈ।
ਲੈ, ਇਹ ਜਮੀ ਹੱਦ ਕਰਦੀ ਹੈਗੀ, ਕਦੇ ਕੂਲਰ ਉੱਥੋਂ ਠਾਈ ਤਾਂ ਹੁਣ ਕੂਲਰ ਲਾ ਲਿਆ ਬੇਬੇ ਨੇ ਆ ਕੇ। ਵੀ ਤੂੰ ਐਂ ਤਾਂ ਦੇਖ ਲੈ, ਬਿੱਲ ਕੌਣ ਭਰੂਗਾ? ਨੀ ਬੇਬੇ।
ਹਾਂ।
ਆ ਹੁਣ ਤੂੰ ਕੂਲਰ ਛੱਡ ਲਿਆ ਆ ਕੇ, ਚੰਗੀ ਵਧੀਆ ਤਾਂ ਹਵਾ ਚੱਲੀ ਜਾਂਦੀ ਹੈ ਉਰੇ।
ਚਲ ਕੋਈ ਨਾ, ਫਿਰ ਜੇ ਲਾ ਲਿਆ ਦਸ ਮਿੰਟ।
ਲੈ ਹਵਾ ਚੱਲਦੀ ਹੈ, ਤੂੰ ਪੈ ਜਾ ਉਰੇ, ਤੈਨੂੰ ਤੈਨੂੰ ਕੀ ਕੂਲਰ ਨੂੰ ਹੋਇਆ? ਬਿੱਲ ਕੌਣ ਭਰੂਗਾ? ਪਹਿਲਾਂ ਉਧਰ ਏਸੀ ਛੱਡ ਰੱਖਿਆ, ਇੱਕ ਕੂਲਰ ਲਾ ਲਿਆ ਤੈਂ।
ਚੱਲ ਤਾਂ ਤਾਂ ਬੋਲੀ ਜਾਣਾ।
ਬੋਲੀ ਗਈ ਆ ਨਾ, ਤੂੰ ਤਾਂ ਸਾਨੂੰ ਕਦੇ ਪੈਨਸ਼ਨ ਨਹੀਂ ਦਿੱਤੀ, ਉਹ ਵੀ ਚੱਕ ਕੇ ਆਪਦੀ ਧੀ ਨੂੰ ਫੜਾ ਦੇਣੀ ਐ।
ਨੀ ਧੀ ਨੂੰ ਕਿੱਥੋਂ ਫੜਾਉਣਾ, ਦਵਾਈ ਲਿਆਉਣੀ ਆ ਮੈਂ ਉਹਦੀ।
ਹਾਂ, ਅਸੀਂ ਤਾਂ ਤੈਨੂੰ ਕਾਹਨੂੰ ਨਹੀਂ ਦਵਾਈਆਂ ਦਵਾਉਂਦੇ।
ਕਿੱਥੋਂ ਦਵਾਉਣੀ ਨੂੰ ਦਵਾਈ?
ਹਾਂ, ਪੁੱਛ ਕੇ ਦੇਖੀ ਮੁੰਡੇ ਨੂੰ ਜਿਹੜਾ ਬਿੱਲ ਭਰ ਕੇ ਆਉਂਦਾ ਉੱਥੇ।
ਫਿਰ ਏਸੀ ਤਾਂ ਤੂੰ ਬਹਿਣੀ ਹੈ, ਮੈਂ ਤਾਂ ਕੂਲਰ ਵੀ ਬੰਦ ਕਰ। ਚੱਲ ਚੁੱਪ, ਮੈਂ ਤਾਂ ਮੈਂ ਨਹੀਂ ਬੋਲ।
ਕੂਲਰ ਨਾ ਲਾਇਆ ਕਰ, ਚੱਕ ਕੇ ਮੈਨੂੰ ਉੱਧਰ ਲੈ ਜਾਣਾ ਪਊਗਾ ਲੱਗਦਾ।
ਕੋਈ ਨੀ, ਲੈ ਜਾ। ਸ਼ਾਬਾਸ਼ ਏ ਤੇਰੇ।
ਲਾ ਲਈ ਕੂਲਰ।
ਹੁਣ ਪੋਤੀ ਨੂੰ ਕੀ ਦੱਸੂ ਮੈਂ?
ਹੁਣ ਉਹ ਫੇਰ ਆਊਗੀ ਵੀ ਦਾਦੀ ਕੂਲਰ ਕਿਉਂ ਬੰਦ ਕਰਤਾ? ਇਹ ਉਹਨੂੰ ਦੱਸੋ, ਉਹਦਾ ਮਨ ਔਖਾ ਹੋਊਗਾ। ਉਹ ਤਾਂ ਇੰਨਾ ਚਾਅ ਮਨਾਉਂਦੀ ਹੈ ਕਿ ਪਾਣੀ ਦਿੰਦੀ ਹੈ ਕੁੜੀ ਨੂੰ, ਲੈ ਪਾਣੀ ਕਹਿੰਦੀ ਉਹ ਤਾਂ ਤੱਤਾ ਪੀਊਗੀ। ਚੱਲ ਕੋਈ ਨਾ।
ਉਹ ਤਾਂ ਵਿਚਾਰੀ ਦਾ ਜਵਾਕੜੀ ਦਾ ਤਾਂ ਹੌਸਲਾ ਵਧਾਉਣਾ ਹੀ ਹੈ।
ਮਿਲਦੇ ਹਾਂ ਅਗਲੇ ਭਾਗ ਵਿੱਚ।